ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਵੀ ਕਰ ਦਿਓ। ਪਹਿਲਾਂ ਤਾਂ ਦੇਖੋ ਪਿੱਛੇ ਟੇਚੀਆਂ, ਤਿਆਰੀ ਹੋ ਰਹੀ ਹੈ ਜੀ, ਚੱਲੇ ਹਾਂ ਜੀ ਅਸੀਂ ਕਿਸੇ ਦੂਰ ਦੇਸ਼ ਦੇ ਵਿੱਚ। <laughs> ਜਸਟ ਮਜ਼ਾਕ, ਜਾਵਾਂਗੇ ਕਿਸੇ ਦੂਰ ਦੇਸ਼ ਦੇ ਵਿੱਚ ਜਦੋਂ ਬਾਬਾ ਜੀ ਦੀ ਮਿਹਰ ਹੋਗੀ, ਹੈਨਾ, ਘੁੰਮਣ ਫਿਰਨ। ਤੇ ਦੂਸਰੀ ਗੱਲ ਐਦਾਂ ਹੀ ਜੀ, ਇੱਕ ਲੈਣਾ ਸੀਗਾ ਸੂਟ ਮੈਂ ਆਪਣੇ ਖਾਤਰ, ਫਾਈਨਲੀ ਮੇਰੀ ਬਾਰੀ ਆ ਗਈ ਆ। ਤੇ ਚਮਕੌਰ ਸਾਹਿਬ ਆਈ ਹੋਈ ਸੀਗੀ ਨਾਨੀ ਦੇ ਕੋਲ, ਤਾਂ ਫਿਰ ਇਸ ਕਰਕੇ ਮੈਂ ਕਿਹਾ ਵੀ ਹੁਣ ਸ਼ਾਪਿੰਗ ਕੀਤੀ ਜਾਵੇ। ਤਾਂ ਮੈਂ ਇੱਕ ਬਹੁਤ ਹੀ ਵਧੀਆ ਦੁਕਾਨ ਆ, ਮਿੱਠੀ ਜਿਹੀ ਛੋਟੀ ਜਿਹੀ ਦੁਕਾਨ ਵਾਲੇ, ਬਹੁਤ ਵਧੀਆ ਇੱਥੇ ਸਭ ਕੁਝ ਆ। ਕਹਿਣ ਦਾ ਭਾਵ ਆਇਆ ਹੈ ਸਫਾਈ ਦਾ ਵੀ ਪੂਰਾ ਪ੍ਰਬੰਧ ਆ, ਕਿਉਂਕਿ ਜਦ ਬੜੀਆਂ ਦੁਕਾਨਾਂ 'ਚ ਜਾਂਦੇ ਤੁਹਾਨੂੰ ਪਤਾ ਕਿੰਨਾ ਰਸ਼ ਪਿਆ ਵਾ ਹੁੰਦਾ, ਕਿੰਨਾ ਕੁਝ ਹੁੰਦਾ। ਸੋ ਫਿਰ ਇਸ ਕਰਕੇ ਠੀਕ ਹੈ, ਹੁਣ ਮੈਂ ਬੈਕ ਕੈਮਰਾ ਕਰਦੀ ਹਾਂ ਜੀ ਔਨ, ਨਾਲੇ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਨੀ ਆ। ਆਪਾਂ ਨੇ ਜਿੰਨੀ ਕੁ ਹੈਲਪ ਹੋ ਸਕੀ ਇਸ ਦੁਕਾਨ ਦੀ ਜ਼ਰੂਰ ਕਰਨੀ ਹੈ ਜੀ। ਮੈਂ ਨਾਮ ਦੱਸਾਂਗੀ ਤੁਹਾਨੂੰ ਦੁਕਾਨ ਦਾ ਤੇ ਪੂਰਾ ਐਡਰੈਸ ਵੀ ਦੱਸਾਂਗੀ ਵੀ ਇਹ ਹੈਗੀ ਕਿੱਥੇ ਆ। ਠੀਕ ਆ ਜੀ, ਫਿਰ ਓਕੇ। ਸਤਿ ਸ਼੍ਰੀ ਅਕਾਲ ਦੀਦੀ ਜੀ, ਹੋਰ ਕੀ ਹਾਲ ਚਾਲ?
ਠੀਕ ਹੈ ਜੀ, ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ। ਮੈਂ ਕਈ ਦਿਨਾਂ ਤੋਂ ਵੈਸੇ ਦੇਖਦੀ ਫਿਰਦੀ ਸੀਗੀ ਇੱਧਰ ਨੂੰ ਵੀ, ਹਾਂ ਇੱਧਰ ਵੀ ਕੋਈ ਦੁਕਾਨ ਹੈਗੀ, ਕਿਉਂਕਿ ਦੋ ਤਿੰਨ ਗੇੜੇ ਇੱਧਰ ਮੇਰੇ ਨਾਨਕੇ ਚਮਕੌਰ ਸਾਹਿਬ ਜੀ ਇੱਧਰ ਲੱਗ ਗਏ ਆ। ਹੋਰ ਕੀ ਹਾਲ ਚਾਲ ਆ ਪਹਿਲਾਂ ਦੱਸੋ?
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਆਪਣੀ ਦੁਕਾਨ ਦਾ ਨਾਮ ਕੀ ਹੈ?
ਕਹਿਨੂਰ ਜੁਐਲਰੀ ਹੈ ਜੀ।
ਹੈ ਓਕੇ, ਕੈਨਹੂਰ ਜੁਐਲਰੀ, ਠੀਕ ਹੈ ਜੀ।
ਕਹਿਨੂਰ ਜੁਐਲਰੀ ਸ਼ੋਪ।
ਇਹ ਕਿੱਥੇ ਹੈ ਆਪਣੀ ਦੁਕਾਨ?
ਹਾਂਜੀ, ਇਹ ਆਪਣੇ ਆਪੋਜ਼ਿਟ ਕਤਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਹੈ ਜੀ।
ਅੱਛਾ ਠੀਕ ਹੈ। ਤੇ ਮੈਨੂੰ ਹੁਣ ਮਾੜੇ ਜਿਹੇ ਵਧੀਆ ਵਧੀਆ ਜਿਹੇ ਸੂਟ ਦਿਖਾਓ ਤੁਸੀਂ।
ਹਾਂਜੀ ਹਾਂਜੀ
ਇਹ ਕਿਹੜੀ ਕੈਂਬਰਿਕ ਕਾਟਨ ਹੈ ਇਹ?
ਹਾਂਜੀ ਜੀ। ਵਿਦ ਦੁਪੱਟੇ ਆ, ਪਿਓਰ ਦੇ ਦੁਪੱਟੇ ਨੇ।
ਅੱਛਾ, ਇਹਨਾਂ ਦੀ ਕਿੰਨੀ ਕੁ ਰੇਂਜ ਆ?
ਪਾਰਟੀ ਵੇਅਰ। ਹਾਂਜੀ।
ਐਸਟੀਮੇਟ ਵੀ ਹਾਂ ਇੰਨੇ ਕੁ ਦੀ ਰੇਂਜ ਤੱਕ ਹੈਗੇ।
ਇਹ ਆਪਣੇ ਫੋਰ ਫਿਫਟੀ ਦਾ ਪੈ ਜੂਗਾ।
ਅੱਛਾ ਠੀਕ ਹੈ,
ਹਾਂਜੀ। ਇਹ ਥੋੜ੍ਹੇ ਜਿਹੇ ਪਾਰਟੀ ਵੇਅਰ ਚ ਆ ਜਾਂ ਕੋਸਟਲੀ ਨੇ।
ਠੀਕ ਹੈ।
ਹਾਂਜੀ
ਇਹ ਵੀ ਸੋਹਣਾ ਬਲੈਕ ਕਲਰ ਦਾ ਜਿਹੜਾ ਤੁਸੀਂ ਸੂਟ ਪਹਿਲਾਂ ਡਿਸਪਲੇ ਕੀਤਾ ਹੋਇਆ ਹੈ।
ਹਾਂਜੀ।
ਸੋਹਣੇ ਸੂਟ ਆ ਸਾਰੇ ਹੀ ਰੱਖੇ ਹੋਏ ਤੁਸੀਂ, ਬੈਸਟ ਹੈ, ਬਹੁਤ ਸੋਹਣਾ ਸੂਟ ਹੈ। ਇਹਦੀ ਰੇਂਜ ਕਿੰਨੀ ਹੈ ਵੈਸੇ?
ਜਿਹੜੀ ਇਹਦੀ ਹੋਏਗੀ ਆਪਣੀ ਨਾਈਨਟੀਨ ਹੰਡਰਡ ਹੋਏਗੀ।
ਅੱਛਾ, ਨੌ ਸੌ ਦਾ ਹੈ।
ਹਾਂਜੀ, ਇਹ ਸਾਰੇ ਪਿਆ, ਹਾਂਜੀ।
ਠੀਕ ਹੈ,
ਉੱਨੀ ਸੌ ਹੋਏਗੀ।
ਨਾਈਨਟੀਨ ਹੰਡਰਡ, ਠੀਕ ਹੈ ਠੀਕ ਹੈ। ਇਹਦੇ ਨਾਲ ਆ ਚੁੰਨੀ ਆ।
ਹਾਂਜੀ, ਜੀ ਬਿਲਕੁਲ।
ਠੀਕ ਹੈ।
ਪਾਰਟੀ ਵੇਅਰ ਹੋਈ ਆ ਸਾਰੇ।
ਹੂੰ, ਆਹ ਸੋਹਣਾ ਲੱਗਿਆ ਕੁਛ। ਇਹਦੀ ਰੇਂਜ ਕਿੰਨੀ ਆ?
ਇਹਦੇ ਥਰਟੀ ਫਾਈਵ ਹੰਡਰਡ।
ਪੈਂਤੀ ਸੌ।
ਹਾਂਜੀ।
ਦਿਖਾਇਓ ਖੋਲ ਕੇ, ਥੋੜਾ ਖੋਲ ਕੇ ਦਿਖਾਇਓ।
ਹਾਂ
ਹੂੰ, ਠੀਕ ਹੈ, ਨਾਈਸ। ਇਹ ਤਾਂ ਸਾਡੀ ਰੇਂਜ ਤੋਂ ਬਾਹਰ ਆ ਨਾ ਦੀਦੀ, ਹੁਣ ਤੁਹਾਨੂੰ ਦੱਸ ਤਾਂ ਦਿੱਤਾ। ਹੁਣ ਮੰਮੀ ਤਾਂ ਹੈ ਨਹੀਂ ਨਾਲ, ਤੁਹਾਨੂੰ ਵੀ ਪਤਾ ਹੈ ਮੰਮੀਆਂ ਨੂੰ ਤਾਂ ਇੱਕ ਵਾਰੀ ਕਹਿਣਾ ਹੁੰਦਾ ਸੀ ਆਹ ਸੂਟ ਲੈਣਾ, ਜਦੇ ਲੈ ਲੈਂਦੇ ਆ ਉਹ।
ਹਾਂ ਇਹ ਤਾਂ ਹੈ।
ਆਹ ਵੀ ਬੜਾ ਸੋਹਣਾ ਮਿੱਠਾ ਜਿਹਾ ਰੰਗ ਆ, ਨਾਲੇ ਪਿਸਤਾ ਜਿਹਾ ਕਲਰ। ਇਹਦੀ ਰੇਂਜ ਕਿੰਨੀ ਆ?
ਇਹ ਹੱਥੋਂ ਹੱਥੀ ਵਿਕੇ ਆ ਦੀਦੀ।
ਹਾਂ, ਬਹੁਤ ਸੋਹਣਾ ਸੂਟ ਹੈ। ਇਹਦੀ ਰੇਂਜ ਕਿੰਨੀ ਆ ਜੀ?
ਇਹਦੀ ਅਠਾਰਾਂ ਸੌ ਹੋਊਗੀ ਦੀਦੀ। ਹਾਂ ਹਾਂਜੀ ਹਾਂਜੀ।
ਸਾਰੇ ਸੂਟਾਂ ਦੀ ਰੇਂਜ ਹਾਈ ਜੀ ਕਰੀ ਵੀ, ਕਿਆ ਗੱਲ ਕਿ ਤੁਸੀਂ ਆਏ ਵਾ ਵੀਡੀਓ ਵਾਲੇ ਆ ਕੇ ਚੱਕ ਤੇ ਫੱਟੇ ਖਿੱਚਦਾ ਕੰਮ।
ਨਹੀਂ ਨਹੀਂ ਦੀਦੀ, ਐਦਾਂ ਦੀ ਤਾਂ ਕੋਈ ਗੱਲ ਨਹੀਂ।
ਹੂੰ, ਅੱਛਾ,
ਹਾਂਜੀ, ਇਹ ਸਾਰੇ ਆਪਣੇ ਬਾਰਾਂ ਬਾਰਾਂ ਸੂਟ ਸੀਗੇ, ਚਾਰ ਚਾਰ ਤਿੰਨ ਤਿੰਨ ਰਹਿ।
ਆ ਤੂੰ ਪੜਨ ਨਹੀਂ ਜਾਂਦਾ? ਕਿਹੜੀ ਕਲਾਸ 'ਚ ਆ? ਚਲ ਵੈਰੀ ਗੁੱਡ। ਗੱਲੇ ਪਰ ਬਿਠਾਇਆ ਹੋਇਆ ਮੇਨ ਬੰਦਾ ਭਾਈ। ਅੱਛਾ, ਇਹਦੀ ਭੈਣ ਆ ਇਹ। ਠੀਕ ਹੈ, ਸੋਹਣੇ ਸੂਟ ਹੈ ਵੈਸੇ ਤਾਂ।
ਹਾਂ।
ਰੇਂਜ ਥੋੜੀ ਜਿਹੀ ਤੁਹਾਡੀ ਹਾਈ ਹੈ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ। ਕੋਈ ਮਾੜਾ ਜਿਹਾ ਘੈਂਟ ਜਿਹਾ ਸੂਟ ਦਿਖਾਓ ਨਾ ਵੀ ਜਿਹਨੂੰ ਦੇਖ ਕੇ ਕਹੇ ਵੀ ਆਹ ਜੈਸਮੀਨ ਨੇ ਪਾਇਆ ਵਾ, ਵੀ ਕਿੱਥੋਂ ਲੈ ਕੇ ਆਂਦਾ। ਗੱਲ ਆਹ ਕਹਾਉਣਾ ਚਾਹੁੰਦੀ ਆ ਮੈਂ।
ਮੇਨ ਤਾਂ ਦੀਦੀ ਸੂਟ ਜਿੱਦਾਂ ਦਾ ਮਰਜ਼ੀ ਲੈ ਲਓ, ਸਿਲਾਈ ਤੇ ਡਿਪੈਂਡ ਹੋ।
ਹਾਂਜੀ, ਇਹ ਗੱਲ ਬਿਲਕੁਲ ਰਾਈਟ ਹੈ ਤੁਹਾਡੀ।
ਸਿਲਾਈ ਵਧੀਆ ਹੋਈ ਹੋਵੇ ਨਾ, ਸੂਟ ਚਾਹੇ ਸਸਤਾ ਹੋਵੇ।
ਹਾਂ ਹਾਂ, ਵੀ ਸੋਹਣਾ ਸੂਟ ਤਾਂ।
ਆਹ ਹਲੇ ਪਰਸੋਂ ਹੀ ਵਿਕੇ ਨੇ ਆਪਣੇ ਸੂਟ ਇਹ।
ਹੂੰ,
ਇਹ ਮਿਲਾ ਸਾਢੇ ਕੁ ਬਾਈ ਸੌ ਦਾ ਏ। ਆਹ ਹਾਂ ਵੀਰ ਜੀ, ਵੀਰ ਜੀ ਦੁਪੱਟੇ ਦੇਖੋ, ਦੁਪੱਟੇ ਦੇਖੋ ਦੀਦੀ ਤੁਸੀਂ।
ਬੱਲੇ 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 ਬੱਲੇ, ਜਿਹੜਾ ਮੈਨੂੰ ਸੂਟ ਪਸੰਦ ਆ ਨਾ ਜਦੇ ਫੱਟੇ ਚੱਕ ਦਿੰਦੇ ਆ ਤੁਸੀਂ, ਖਿੱਚ ਦਿੰਦੇ। ਮੈਂ ਮੰਨਦੀ ਆ ਤੁਹਾਡੀ ਗੱਲ, ਖੁੱਲੇ ਆ ਤੁਸੀਂ।
ਹਾਂਜੀ
ਹੁਣ ਮੇਰਾ ਮਾੜਾ ਜਿਹਾ ਐਂ ਤਾਂ ਦੇਖੋ, ਮੇਰੇ ਨਾਲ ਮੇਰੀ ਮੰਮੀ ਨਹੀਂ ਆਈ ਹੋਈ, ਮੈਂ ਹੀ ਆਈ ਹੋਈ ਆ।
ਠੀਕ ਹੈ ਜੀ,
ਅੰਨਾ ਕੁ ਦੇਖੋ ਤੁਸੀਂ।
ਠੀਕ ਹੈ ਜੀ।
ਹਾਂ, ਸੂਟ ਤਾਂ ਤੁਹਾਡੇ ਕੋਲ ਸਾਰੇ ਹੀ ਸੋਹਣੇ ਪਏ ਆ, ਇਹ ਤਾਂ ਕੋਈ ਗੱਲ ਨਹੀਂ ਹੈ। ਮਾੜਾ ਤਾਂ ਚਲੋ ਕਿਸੇ ਵੀ ਦੁਕਾਨ ਪਰ ਨਾ ਸੂਟ ਮਾੜਾ ਨਹੀਂ ਹੁੰਦਾ, ਗੱਲ ਇਹ ਆ।
ਹਾਂਜੀ ਹਾਂ।
ਠੀਕ ਆ, ਆਪਾਂ ਕਹਿ ਦਿੰਦੇ ਆ ਵੀ ਉੱਥੇ ਐ ਸੂਟ ਹੈ ਨਹੀਂ ਤੇ।
ਜਿਹੜੇ ਦੀਦੀ ਸਸਤੇ ਹੁੰਦੇ ਉਹ ਟ੍ਰੈਂਡ ਵਿੱਚ ਜੋ ਵੀ ਚੱਲ ਰਹੇ ਆ ਨਾ, ਉਹ ਸਸਤੇ ਹੁੰਦੇ, ਉਹ ਸਾਢੇ ਕੁ ਪੰਜ ਸੌ ਦੀ ਰੇਂਜ 'ਚ ਹੁੰਦੇ।
ਹਾਂ ਹਾਂ ਹਾਂ, ਬਿਲਕੁਲ ਸਹੀ ਹੈ।
ਇਹ ਹੁਣ ਆਪਣੇ ਪਾਰਟੀ ਵੇਅਰ ਹੈ, ਇਹ ਹਰ ਟਾਈਮ ਪੈ ਸਕਦੇ ਆ।
ਪੈ ਪੈ ਸਕਦੇ ਆ, ਰਾਈਟ ਹੈ, ਬਿਲਕੁਲ ਸਹੀ ਹੈ ਗੱਲ ਤੁਹਾਡੀ।
ਹਾਂਜੀ, ਇਹ ਨਹੀਂ ਵੀ ਚਲੋ ਸੀਜ਼ਨ ਟਾਈਮ ਹੀ ਆਪਣਾ ਪੈਣਾ, ਤੁਸੀਂ ਇਹ ਕਦੇ ਵੀ ਪਾ ਸਕਦੇ ਹੋ।
ਹੂੰ ਹੂੰ
ਜਿਹੜੇ ਟ੍ਰੈਂਡ ਵਿੱਚ ਚੱਲ ਰਹੇ ਹੋ ਆਪਾਂ ਉਸੇ ਟਾਈਮ ਪਾ ਰਹੇ ਹਾਂ। ਜਿਵੇਂ ਹੁਣ ਲਵੈਂਡਰ ਕਲਰ ਕਿੰਨਾ ਪਿਛਲੇ ਸਾਲ ਉਹ ਸੀਗਾ।
ਹੂੰ ਹੂੰ ਬਹੁਤ ਹਾਂ, ਟ੍ਰੈਂਡਿੰਗ 'ਚ ਚੱਲ ਰਿਹਾ ਸੀ ਸੂਟ ਉਹ, ਬਹੁਤ ਬਹੁਤ ਚੱਲਿਆ, ਪਰ ਮੈਂ ਲਿੱਤਾ ਨਹੀਂ ਜੀ, ਦੇਖ ਲਓ ਸਾਰਿਆਂ ਨੇ ਪਾ ਲਿਆ ਤਾਂ ਮੈਂ ਲਿੱਤਾ ਹੀ ਨਹੀਂ ਸੀ ਉਹ।
ਹਾਂਜੀ, ਉਹੀ ਤਾਂ ਹੈ। ਇਹ ਆਪਣੇ ਚਾਰ ਸ਼ੇਡ ਪਏ ਨੇ ਉਹ ਜੋ ਪਹਿਲੇ ਦਿਖਾਏ।
ਅੱਛਾ, ਇਹਦੇ ਨਾਲ ਦੇ, ਠੀਕ ਹੈ,
ਹਾਂਜੀ, ਇਹ ਦੋ ਪਏ ਨੇ, ਇਹ ਦੋ ਵਿਕ ਗਏ ਨੇ। ਚਾਰ ਪੀਸ ਮੰਗਵਾਏ ਸੀ।
ਓਕੇ, ਠੀਕ ਹੈ। ਵੈਸੇ ਤਾਂ ਸੋਹਣੇ ਆ ਇਹ ਕਲਰ। ਠੀਕ ਹੈ, ਅਗਰ ਤੁਹਾਡੇ ਤੋਂ ਸਪੈਸ਼ਲ ਕੋਈ ਮੰਗਵਾਉਣਾ ਹੋਵੇ ਤਾਂ ਵੀ ਤੁਸੀਂ ਲਿਆ ਦਿੰਦੇ ਆ ਹਨਾ, ਕਲਰ ਦੇ ਵਿੱਚ ਹੋਰ ਮੰਗਵਾ ਲਈਏ ਆਪਾਂ ਕਹਿ ਕੇ।
ਹਾਂਜੀ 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 ਹਾਂਜੀ।
ਓਕੇ, ਠੀਕ ਹੈ।
ਸੋਹਣੇ ਕਲਰ ਪਏ ਆ,
ਹੂੰ
ਤਿੰਨ ਸ਼ੇਡ ਮਿਲ ਜਾਣਗੇ। ਸੂਟ ਤੁਹਾਨੂੰ ਇੱਕ ਤੋਂ ਇੱਕ ਮਿਲ ਜਾਣਾ, ਰੇਂਜ ਫਿਰ ਉਨੀ ਉੱਚੀ ਲੱਗਣੀ ਜਾਣੀ।
ਮੈਂ ਵੀ ਤਾਂ ਉਹੀ ਤੁਹਾਨੂੰ ਕਹਿੰਨੀ ਆ ਵੀ ਜਿਹੜਾ ਮੈਨੂੰ ਸੂਟ ਪਸੰਦ ਆਉਂਦਾ, ਤੁਸੀਂ ਜਾਣ ਕੇ ਕਹਿ ਦਿੰਦੇ ਆ ਪਹਿਲਾਂ ਆ ਕੁੜੀ ਨੂੰ ਪਸੰਦ ਆਊਗਾ, ਹੁਣ ਇਹਦੀ ਹਾਈ ਰੇਂਜ ਚੱਕਦਾ ਮੈਂ।
ਨਹੀਂ ਨਹੀਂ ਦੀਦੀ, ਇੱਦਾਂ ਨਹੀਂ ਕੋਈ ਗੱਲ।
ਹਾਂ,
ਇਹ ਤਿੰਨ ਸ਼ੇਡ ਬਹੁਤ ਆ। ਇਹਦੇ ਨਾਲ ਦਾ ਬੇਬੀ ਪਿੰਕ ਲੱਗਿਆ ਹੋਇਆ ਆਪਣਾ ਡਿਸਪਲੇ ਤੇ।
ਅੱਛਾ, ਓਕੇ।
ਹਾਂਜੀ
ਤੇ ਜਿਹੜਾ ਇੱਕ ਆਹ ਲਮਕਦਾ ਇਹਦੇ ਨਾਲ ਯੈਲੋ ਯੈਲੋ ਦੀ ਜੇ ਫਿਰ ਪਿੰਕ ਕਲਰ ਦੀ ਚੁੰਨੀ ਪਈ ਹੈ, ਇਹਦੀ ਰੇਂਜ ਕਿੰਨੀ ਆ
ਹਾਂਜੀ, ਇਹ ਤਾਂ ਇਹ ਲੱਗ ਜੂ ਤੁਹਾਨੂੰ
ਐਸਟੀਮੇਟ?
ਤੁਹਾਨੂੰ ਤੁਹਾਨੂੰ ਪਸੰਦ ਹੈ, ਇਹ ਲਾ ਲਾਂਗੇ ਆਪਾਂ ਰੇਟ।
ਅੱਛਾ,
ਹਾਂਜੀ, ਇਹ ਲਾਸਟ ਪੀਸ ਹੀ ਰਹਿੰਦਾ ਆਪਣਾ।
ਬਟ ਯਾਰ ਪੀਲਾ ਰੰਗ ਆ ਇਹਦੇ ਪਰ, ਮੱਛਰ ਬਹੁਤ ਬਹਿਣਾ, ਪ੍ਰੋਬਲਮ ਇਹ ਹੈ।
ਇਹ ਵੀ।
ਚਲ ਇਹਨੂੰ ਸਾਈਡ ਤੇ ਕੱਢ ਕੇ ਰੱਖੋ, ਦੇਖਦੇ ਆਪਾਂ। ਇੱਥੇ ਲਗਾ ਲਓ।
ਹਾਂਜੀ, ਠੀਕ।
ਹੂੰ
ਵੈਸੇ ਤਾਂ ਵੀਡੀਓਜ਼ ਵਗੈਰਾ ਵਿੱਚ ਇਦਾਂ ਦੀ ਕਲਰ ਸੋਹਣੇ ਲੱਗਦੇ।
ਹਾਂ, ਇਹ ਗੱਲ ਹੈਗੀ ਤੁਹਾਡੀ ਸਹੀ ਆ, ਸਹੀ ਹੈ।
ਹਾਂਜੀ ਹਾਂਜੀ।
ਇੱਕ ਆਹ ਸੂਟ ਦਿਖਾਇਓ ਜਿਹੜਾ ਮਸਟਰਡ ਕਲਰ ਦਾ ਪਿਆ।
ਚਲੋ ਜੀ, ਆਹ ਇਹ ਉਹਦੀ ਇਹ ਇਹਦੇ ਨਾਲ ਹੀ ਆ, ਹਾਂਜੀ।
ਆਹ ਦੇਖੋ। ਹਾਂ, ਉਹਦੇ ਨਾਲੋਂ ਵੀ ਕਿੰਨਾ ਸੋਹਣਾ ਥੱਲੇ ਆ। ਹਾਂ, ਸੋਹਣੇ ਸੋਹਣੇ ਸੂਟ ਤੁਸੀਂ ਦਿਖਾ ਨਹੀਂ ਰਹੇ, ਜਿਹੜੇ ਦੀ ਰੇਂਜ ਹਾਈ ਉਹ ਚੱਕ ਤੇ ਫੱਟੇ ਆਏ ਨਾ ਨਾ ਕਰੋ ਤੁਸੀਂ। ਆਹ ਕਿੰਨਾ ਸੋਹਣਾ ਸੂਟ ਆ ਲੈ। ਹੂੰ, ਆਹ ਬਣੀ ਗੱਲ। ਇਹਦੀ ਕਿੰਨੀ ਰੇਂਜ ਆ ਹੁਣ? ਪਲੀਜ਼ ਮੱਦੇ ਨਜ਼ਰ ਰੱਖਦੇ ਹੋਏ, ਪਲੀਜ਼ ਦਿਲ ਨਾ ਤੋੜ ਦਿਓ ਹੁਣ ਤੁਸੀਂ ਸਾਡਾ।
ਇਹ ਵੀ ਦੋ ਹਜ਼ਾਰ ਤੱਕ।
ਲੈ
ਤੁਸੀਂ ਕੋਈ ਨਹੀਂ ਲੈਣ ਵਾਲੇ ਬਣੋ ਇੱਦਾਂ ਦੀ ਕੋਈ।
ਹਾਂ, ਇਹ ਗੱਲ ਤਾਂ ਹੈ, ਇਹਨੂੰ ਸਾਈਡ ਤੇ ਕੱਢ ਦੋ।
ਹਾਂਜੀ, ਠੀਕ ਹੈ।
ਤੇ ਆਹ ਕਿਆ ਚੀਜ਼ ਆ?
ਇਹ ਵੀ ਦੀਦੀ ਉਹ ਸੇਮ ਹੀ ਹੈ।
ਇਹਦੇ ਨਾਲ ਦਾ ਹੀ ਹੈ, ਇਹਨੂੰ ਵੀ ਸਾਈਡ ਤੇ ਕੱਢ ਦੋ।
ਹਾਂਜੀ,
ਇਹ ਕਲਰ ਮੈਨੂੰ ਥੋੜਾ ਜਿਹਾ ਜ਼ਿਆਦਾ ਸੋਹਣਾ ਲੱਗਿਆ ਉਹਦੇ ਨਾਲੋਂ।
ਠੀਕ ਹੈ ਜੀ।
ਹਾਂ, ਦੇਖ ਲਾਂਗੇ।
ਹੋਰ ਦੱਸੋ?
ਹੋਰ ਵੀ ਮਾੜੇ ਜਿਹਾ ਕੋਈ ਅਲੱਗ ਜਿਹੀ ਚੀਜ਼ ਦਿਖਾ ਦਿਓ। ਹਾਂ,
ਆਪਣੇ ਪਾਰਟੀ ਵੇਅਰ 'ਚ ਹੀ ਆਉਂਦੇ ਆ, ਇਹਦੇ ਨਾਲ ਦਾ ਪਰਸਨਲ ਸ਼ੇਡ ਵਿਕੇ।
ਹੂੰ, ਠੀਕ ਹੈ ਵੀ।
ਦੁਪੱਟਾ ਤੁਹਾਨੂੰ ਇੱਕ ਤੋਂ ਇੱਕ ਮਿਲੂ, ਮੇਨ ਦੁਪੱਟੇ ਦੇ ਉੱਤੇ।
ਨਹੀਂ ਹਾਂ, ਇੱਕ ਗੱਲ ਹੈਗੀ ਹੈ ਤੁਹਾਡੀ, ਬੇਸ਼ੱਕ ਸੂਟਾਂ ਦੀ ਰੇਂਜ ਹਾਈ ਹੈ ਪਰ ਚੁੰਨੀਆਂ ਖੁੱਲੀਆਂ ਡੁੱਲੀਆਂ, ਮੇਨ ਗੱਲ ਆਹ ਹੈ।
ਹਾਂਜੀ ਹਾਂਜੀ, ਖੁੱਲੀ ਹੈ ਵਧੀਆ। ਹਾਂਜੀ
ਹਾਂ, ਨਹੀਂ ਬਹੁਤ ਚੁੰਨੀਆਂ ਛੋਟੀਆਂ ਹੁੰਦੀਆਂ, ਲੇਕਿਨ ਚੁੰਨੀਆਂ ਦਾ ਮੇਨ ਕੰਮ ਆ, ਚੁੰਨੀਆਂ ਬਹੁਤ ਸੋਹਣੀਆਂ।
ਹਾਂਜੀ, ਉਹੀ ਤਾਂ ਹੈ।
ਹੂੰ, ਠੀਕ ਹੈ, ਓਕੇ। ਜਿਹੜੇ ਇੱਕ ਆਹ ਸੂਟ ਪਏ ਆ।
ਉਹਦੇ ਨਾਲ ਦਾ ਮੈਨੂੰ ਲੱਗਦਾ ਤੁਹਾਨੂੰ ਦਿਖਾ ਤਾ ਪਹਿਲਾਂ ਆਪਾਂ।
ਹਾਂ, ਠੀਕ ਆ, ਬਟ ਇਹ ਪਾਰਟੀ ਵੇਅਰ 'ਚ ਨਹੀਂ ਆਉਣਾ ਹਨਾ, ਇਹ ਸਿੰਪਲ ਜਿਹਾ ਹੀ ਹੋ ਜਾਣਾ। ਇਹ ਕਿਸੇ ਦੇ ਭੋਗ ਭੋਗ ਨੂੰ ਪੈ ਸਕਦਾ, ਕੋਈ ਘਰ 'ਚ ਖੁਸ਼ੀ ਦਾ ਭੋਗ ਹੋਵੇ।
ਨਹੀਂ ਨਹੀਂ ਦੀਦੀ, ਜਿਵੇਂ ਹੁਣ ਗਰਮੀ ਹੈ, ਗਰਮੀ ਦੇ ਵਿੱਚ ਮਤਲਬ ਲਾਈਟ ਕਲਰ ਹੀ ਚੱਲਦੇ ਨੇ।
ਨਹੀਂ ਹਾਂ, ਚੱਲਦੇ ਤਾਂ ਹੈਗੇ, ਤੁਹਾਡੀ ਗੱਲ ਸਹੀ ਆ।
ਵੈਸੇ ਜੇ ਕਿਹਾ ਜਾਵੇ ਤਾਂ ਇਹ ਆਂਟੀ ਵਾਲੇ ਕਲਰ ਹੈ
ਹਾਂ ਹਨਾ, ਰਾਈਟ ਨਾ, ਮੈਂ ਆਹ ਗੱਲ ਕਹਿਣਾ ਚਾਹੁੰਦੀ, ਮੈਨੂੰ ਤਾਂ ਹੀ ਨਹੀਂ ਹੋਰ ਤਰ੍ਹਾਂ ਲੱਗਿਆ ਮੈਨੂੰ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ।
ਥੋੜੇ। ਹਾਂਜੀ, ਉਹ ਤੇ ਇੱਕ ਸ਼ੇਡ ਇਹ ਪਿਆ ਜਿਹੜਾ ਆਪਾਂ ਤੁਹਾਨੂੰ ਪਰਪਲ ਪਹਿਲਾਂ ਦਿਖਾਇਆ ਜਿਵੇਂ।
ਅੱਛਾ ਇਦਾਂ ਨਹੀਂ, ਇਹ ਤਾਂ ਰਹਿਣ ਦੋ ਫਿਰ, ਉਹ ਕਢਵਾ ਲਿਆ ਨਾ। ਹੋਰ ਕੁਛ ਯੂਨੀਕ ਜਾ
ਹੋਰ
ਜਿਹੜੇ ਆ ਉੱਪਰ ਪਏ ਆ, ਇੱਧਰ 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 ਇੱਧਰ।
ਇਹ ਵਾਲੇ
ਹਾਂਜੀ,
ਇਹ ਤੁਹਾਡੇ ਲੈਣ ਦੇ ਨਹੀਂ।
ਨਹੀਂ ਲੈਣ ਦੇ ਇਹ ਮੇਰੇ ਮਤਲਬ ਦੇ ਨਹੀਂ, ਫਿਰ ਰਹਿਣ ਦਿਓ ਤੁਸੀਂ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਵੀਡੀਓ 'ਚ ਡਿਸਪਲੇ ਕਰਨਾ ਨਾ, ਫਿਰ ਵਧੀਆ ਚੀਜ਼ਾਂ ਦਿਖਾਈਏ।
ਹਾਂਜੀ,
ਹੋਰ ਕੁਛ ਘੈਂਟ ਜਾ।
ਦੁਪੱਟਾ ਪਿਓਰ ਦਾ
ਹੂੰ, ਵਾਹ, ਠੀਕ ਹੈ, ਸੋਹਣਾ ਹੈ,
ਡੱਬੇ ਦੁਪੱਟਾ ਦੁਪੱਟਾ ਇਹਦਾ।
ਠੀਕ ਹੈ। ਇਹ ਜਿਹੜੇ ਮੈਂ ਤੁਹਾਨੂੰ ਉਹ ਕਹਿੰਦੀ ਆ, ਉਹ ਖੁੰਝ 'ਚ ਉਹ ਨਹੀਂ ਦਿਖਾਉਣ ਲੱਗ ਐਂ ਕਹਿੰਦੇ ਸੀ। ਹਾਂ ਹਾਂ, ਤੇ ਕੁਛ ਨਾ ਮੈਨੂੰ ਬਲੈਕ ਕਲਰ 'ਚ ਵੀ ਦਿਖਾਇਓ। ਆ ਵੀ ਸੋਹਣਾ ਸੂਟ ਆ ਸਿੰਪਲ ਨਾਲੇ, ਇਹਦੀ ਚੁੰਨੀ ਕਿੰਨੀ ਸੋਹਣੀ ਆ।
ਹਾਂਜੀ,
ਨਹੀਂ, ਐਦਾਂ ਦਾ ਨਹੀਂ ਕੁਛ, ਬਲੈਕ ਜਿਹਾ ਥੋੜਾ ਜਿਹਾ ਅਲੱਗ ਦਿਖਾਓ, ਇਹ ਤਾਂ ਸਿੰਪਲ ਜਿਹੇ ਚ ਆ ਗਿਆ। ਥੋੜਾ ਬਲੈਕ ਘੈਂਟ ਜਿਹਾ।
ਮੈਂ ਤੇ ਫਿਰ ਕਢਾਈ ਤੇ ਆ ਜਾਣਾ ਬਸ।
ਚਲੋ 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 ਚਲੋ।
ਜਿੱਦਾਂ ਮੈਂ ਤੁਹਾਨੂੰ ਲਾਸਟ ਵਿੱਚ ਦਿਖਾਇਆ ਕਾਟਨ ਦਾ।
ਅੱਛਾ,
ਹਾਂਜੀ
ਨਹੀਂ ਸੂਟ ਆ ਵੀ ਸੋਹਣਾ, ਦੇਖਿਓ ਹੁਣ ਤੁਸੀਂ ਪਤਾ ਕਿਆ ਕਹਿਣਾ, ਇਹ ਤਾਂ ਕੁੜੀਆਂ ਇੰਨੇ ਦਾ, ਇਹ ਜੋਰਜੱਟ
ਹਾਂਜੀ,
ਫੇਰ ਔਖਾ, ਇਹਦੇ ਨਾਲ ਲਾਈਨਿੰਗ ਲੱਗਣੀ ਪੈਣੀ ਆ
ਤੇ ਸਰੀਰ ਇਹ 'ਚ ਪਤਲਾ ਲੱਗੇਗਾ ਸਿਲਾਈ।
ਫਿਰ ਮੈਂ ਉਹ। ਅੱਛਾ ਨਹੀਂ, ਲਾਈਨਿੰਗ ਲੱਗੂਗੀ,
ਹਾਂਜੀ, ਪਿਓਰ ਕਾਟਨ ਦੀ ਲਗਾਈ ਹੋਵੇ ਨਾ, ਫਿਰ ਪਤਾ ਨਹੀਂ ਚੱਲਦਾ।
ਲਾਈਨਿੰਗ ਲੱਗੂਗੀ ਨਾ ਫੇਰ ਪਿਓਰ ਕਾਟਨ ਦੀ ਲਗਾਈ ਹੋਵੇ, ਸਹੀ ਹੈ।
ਹਾਂਜੀ, ਫਰੰਟ ਤੇ ਲਗਾਵੇ।
ਹਾਂ, ਇਹ ਗੱਲ ਹੈ। ਇਹਦੀ ਰੇਂਜ ਕਿੰਨੀ ਹੈ?
ਉਵੇਂ ਤੁਸੀਂ ਪਸੰਦ ਕਰਨ ਵਾਲੇ ਬਣੇ ਫਿਰ ਦੱਸ ਦਿਓ।
ਚਲੋ ਫਿਰ ਠੀਕ ਆ ਜੀ, ਅਸੀਂ ਨਾ ਪਹਿਲਾਂ ਪਸੰਦ ਕਰ ਲਈਏ, ਫਿਰ ਤੁਹਾਨੂੰ ਦੱਸਦੇ ਹਾਂ। ਇੱਕ ਹੋਰ ਸੂਟ ਕੱਢਿਆ ਵੀ ਦਿਖਾ ਦਿਓ।
ਇਹ ਵੀ ਦੀਦੀ ਕਾਟਨ ਦਾ ਹੈ, ਜਾਮਨ ਕਾਟਨ ਜਿਹਨੂੰ ਕਹਿੰਦੇ ਆ।
ਹੂੰ
ਇਹ ਵੀ ਉੱਨੀ ਸੌ ਦੀ ਰੇਂਜ 'ਚ ਹੈ।
ਅੱਛਾ, ਠੀਕ ਹੈ। ਚਲੋ ਠੀਕ ਆ, ਅਸੀਂ ਥੋੜੇ ਟਾਈਮ ਤੱਕ ਤੁਹਾਨੂੰ ਮਿਲਦੇ ਹਾਂ।